ਦੇਸ਼ ਦੇ Convent Schools ਯਾਨੀ ਕਿ Christian Convent School ਦੇ ਵਾਸਤੇ ਨਵੇਂ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਨੇ। ਇਸ ਵਿੱਚ ਕਿਹਾ ਗਿਆ ਹੈ ਕਿ ਇਹਨਾਂ ਸਕੂਲਾਂ ਦੇ ਵਿੱਚ ਪੜ੍ਹਦੇ ਦੂਸਰੇ ਧਰਮਾਂ ਦੇ ਬੱਚਿਆਂ ਦੇ ਉੱਪਰ ਈਸਾਈ ਪਰੰਪਰਾਵਾਂ ਨਾ ਥੋਪੀਆਂ ਜਾਣ। ਦਿਸ਼ਾ ਨਿਰਦੇਸ਼ਾਂ ਦੇ ਵਿੱਚ ਸਾਰੇ ਧਰਮਾਂ ਅਤੇ ਪਰੰਪਰਾਵਾਂ ਦਾ ਸਨਮਾਨ ਕਰਨ ਦੇ ਵਾਸਤੇ ਕਿਹਾ ਗਿਆ ਹੈ। ਹਾਲ ਹੀ ਦੇ ਵਿੱਚ ਇਹਨਾਂ ਸਕੂਲਾਂ ਦੇ ਉੱਪਰ ਹਮਲਿਆਂ ਅਤੇ ਪ੍ਰਦਰਸ਼ਨਾਂ ਦੀਆਂ ਕਈ ਘਟਨਾਵਾਂ ਸਾਹਮਣੇ ਆਈਆਂ ਸੀ। ਮੰਨਿਆ ਜਾ ਰਿਹਾ ਹੈ ਕਿ ਇਹ ਫੈਸਲਾ ਇਸੇ ਸੰਦਰਭ ਦੇ ਵਿੱਚ ਲਿਆ ਗਿਆ ਹੈ। ਲਗਭਗ ਚੌਦਾਂ ਹਜ਼ਾਰ ਸਕੂਲ, ਸਾਢੇ ਛੇ ਸੌ ਕਾਲਜ, ਸੱਤ ਯੂਨੀਵਰਸਿਟੀਆਂ, ਪੰਜ ਮੈਡੀਕਲ ਕਾਲਜ ਅਤੇ ਸਾਢੇ ਚਾਰ ਸੌ ਤਕਨੀਕੀ ਅਤੇ ਪੇਸ਼ੇਵਰ ਸੰਸਥਾਨ Catholic Bishop Conference of India ਯਾਨੀ ਕਿ ਸੀ ਬੀ ਸੀ ਆਈ ਦੇ ਅਧੀਨ ਆਉਂਦੇ ਨੇ। ਸੀ ਬੀ ਸੀ ਆਈ ਦੇ ਮੁਤਾਬਿਕ ਦੇਸ਼ ਵਿੱਚ ਮੌਜੂਦਾ ਸਮਾਜਿਕ, ਸੱਭਿਆਚਾਰਕ, ਧਾਰਮਿਕ ਅਤੇ ਰਾਜਨੀਤਿਕ ਸਥਿਤੀਆਂ ਦੇ ਕਾਰਨ ਉੱਭਰ ਰਹੀਆਂ ਚੁਣੌਤੀਆਂ ਦੇ ਨਾਲ ਨਜਿੱਠਣ ਦੇ ਵਾਸਤੇ ਇਸ ਵਿੱਚ ਮਦਦ ਲਈ ਨਵੀਨਤਮ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਨੇ। ਨਵੇਂ ਨਿਰਦੇਸ਼ਾਂ ਦੇ ਮੁਤਾਬਿਕ ਸਕੂਲ ਤੱਕ ਪਹੁੰਚ ਨੂੰ ਕੰਟਰੋਲ ਕਰਨ ਦੇ ਵਾਸਤੇ ਸੁਰੱਖਿਆ ਉਪਾਅ ਲਾਗੂ ਕੀਤੇ ਜਾਣੇ ਚਾਹੀਦੇ ਨੇ, ਜਿਵੇਂ ਕਿ ਬੰਦ ਦਰਵਾਜ਼ੇ, ਐਂਟਰੀ ਗੇਟਾਂ ਦੇ ਉੱਪਰ ਸੁਰੱਖਿਆ ਪ੍ਰਣਾਲੀ, ਵਿਜ਼ਟਰਾਂ ਦੇ ਵਾਸਤੇ ਚੈੱਕ ਇਨ ਪ੍ਰਕਿਰਿਆਵਾਂ ਅਤੇ ਨਿਗਰਾਨੀ ਕੈਮਰੇ। ਦੂਸਰਾ, ਸਕੂਲ ਦੀ ਇਮਾਰਤ ਦੇ ਪ੍ਰਵੇਸ਼ ਦੁਆਰ ਦੇ ਉੱਪਰ ਪ੍ਰਸਤਾਵਨਾ ਪ੍ਰਦਰਸ਼ਿਤ ਕਰੋ ਅਤੇ ਸਵੇਰ ਦੀ ਅਸੈਂਬਲੀ ਦੌਰਾਨ ਵਿਦਿਆਰਥੀਆਂ ਨੂੰ ਪਾਠ ਕਰਨ ਦੇ ਵਾਸਤੇ ਕਿਹਾ ਵੀ ਜਾਵੇ। ਹੁਣ ਖਾਸ ਤੌਰ ਦੇ ਉੱਪਰ ਕੀ ਉਹਨਾਂ ਤੋਂ ਕਿਸ ਤਰ੍ਹਾਂ ਦਾ ਪਾਠ ਕਰਿਆ ਜਾਵੇਗਾ ਜਾਂ ਕਰਵਾਇਆ ਜਾਵੇਗਾ, ਇਹ ਵੇਖਣਾ ਵੀ ਅਹਿਮ ਹੋਵੇਗਾ। ਉਸ ਤੋਂ ਇਲਾਵਾ ਧਾਰਮਿਕ ਅਤੇ ਸੱਭਿਆਚਾਰਕ ਸੰਵੇਦਨਸ਼ੀਲਤਾ ਅਤੇ ਵਿਭਿੰਨਤਾ ਦੇ ਵਾਸਤੇ ਸਤਿਕਾਰ ਨੂੰ ਸਿਰਫ ਸਕੂਲੀ ਵਿਦਿਆਰਥੀਆਂ ਦੇ ਵਿੱਚ ਹੀ ਨਹੀਂ, ਸਗੋਂ ਸਟਾਫ ਮੈਂਬਰਾਂ ਦੇ ਵਿੱਚ ਵੀ ਉਤਸ਼ਾਹਿਤ ਕੀਤਾ ਜਾਣਾ ਚਾਹੀਦਾ ਹੈ। ਕੁਝ ਪ੍ਰਮੁੱਖ ਭਾਰਤੀ ਆਜ਼ਾਦੀ ਘੁਲਾਟੀਆਂ, ਵਿਗਿਆਨੀਆਂ, ਕਵੀਆਂ, ਰਾਸ਼ਟਰੀ ਨੇਤਾਵਾਂ ਦੀਆਂ ਫੋਟੋਆਂ ਸਕੂਲ ਦੀ ਲੌਬੀ, ਲਾਇਬ੍ਰੇਰੀ ਦੇ ਵਿੱਚ ਪ੍ਰਦਰਸ਼ਿਤ ਕੀਤਾ ਜਾਣਾ ਚਾਹੀਦਾ ਹੈ। ਕੈਂਪਸ ਦੇ ਵਿੱਚ ਇੱਕ ਵੱਖਰਾ ਅੰਤਰ ਧਾਰਮਿਕ ਪ੍ਰਾਰਥਨਾ ਰੂਮ ਜਾਂ ਫਿਰ ਅੰਤਰ ਧਾਰਮਿਕ ਪ੍ਰਾਰਥਨਾ ਕਮਰਾ ਬਣਾਉਣ ਦੇ ਵਾਸਤੇ ਵੀ ਇਸ ਦੇ ਵਿੱਚ ਕਿਹਾ ਗਿਆ ਹੈ। ਪਰੰਤੂ ਇਸ ਦੇ ਪਿੱਛੇ ਦੀ ਅਸਲ ਕੀ ਹੈ ਹਕੀਕਤ ਤੇ ਕਿਉਂ ਇਸ ਨੂੰ ਵਾਰ-ਵਾਰ ਬਦਲਣ ਦੀ ਗੱਲਬਾਤ ਕਹੀ ਜਾ ਰਹੀ ਹੈ, ਇਹ ਵੇਖਣਾ ਵੀ ਅਹਿਮ ਹੋਵੇਗਾ। ਇਸ ਦੇ ਬਾਰੇ ਵਿੱਚ ਕਈ ਥਾਵਾਂ ਤੋਂ ਨਾਲ ਦੀ ਨਾਲ ਬਿਆਨਬਾਜ਼ੀਆਂ ਵੀ ਸ਼ੁਰੂ ਹੋ ਗਈਆਂ ਨੇ। Loreto Convent, Saint Columba, Xavier, Jesus and Mary ਅਤੇ ਲਾ ਮੋਰਟੀਨੀਅਰ ਵਰਗੇ ਸਿਆਸਤਦਾਨ, ਆਈ ਏ ਐਸ ਅਫਸਰ, ਕਾਰੋਬਾਰੀ, ਪੇਸ਼ੇਵਰ ਅਤੇ ਇੱਥੋਂ ਤੱਕ ਕਿ ਕਈ ਪ੍ਰਕਾਰ ਦੇ ਜਿਹੜੇ ਅਕਾਦਮਿਕ ਖੇਤਰ ਦੇ ਵਿੱਚ ਪ੍ਰੋਫੈਸਰ ਸਾਹਿਬਾਨ ਜਾਂ ਫਿਰ ਅਧਿਆਪਕ ਵੀ ਨੇ, ਉਹ ਵੀ ਹਮੇਸ਼ਾ ਆਪਣੇ ਬੱਚਿਆਂ ਦੀ ਐਡਮਿਸ਼ਨਸ ਕਰਵਾਉਣ ਦੇ ਵਾਸਤੇ ਇਹਨਾਂ ਹੀ ਸਕੂਲਾਂ ਦੀਆਂ ਕਤਾਰਾਂ ਦੇ ਵਿੱਚ ਹਮੇਸ਼ਾ ਖੜੇ ਰਹਿੰਦੇ ਨੇ। ਹਰ ਸਵੈਮਾਨ ਵਾਲੇ ਕਸਬੇ ਦੇ ਵਿੱਚ ਇੱਕ ਨਾ ਇੱਕ convent school ਹੁੰਦਾ ਹੀ ਹੁੰਦਾ ਹੈ। ਇਹਨਾਂ ਦੇ ਵਿੱਚੋਂ ਕੁਝ ਤਾਂ ਖੁਦ ਹਿੰਦੂ ਤਤਵੀ ਆਗੂਆਂ ਦੇ ਵੱਲੋਂ ਹੀ ਚਲਾਏ ਜਾਂਦੇ ਨੇ, ਕਿਉਂਕਿ ਇਸ ਸ਼ਬਦ ਦੀ ਯੂ ਐਸ ਪੀ ਇਹੀ ਹੈ। ਕਈ ਸਾਰੀਆਂ ਹੋਰ ਗੱਲਾਂ ਵੀ ਨਾਲ ਦੇ ਨਾਲ ਐਡ ਹੋ ਜਾਂਦੀਆਂ ਨੇ ਕਿ ਆਖਿਰ ਕਿਉਂ ਇਸ ਸਭ ਦੇ ਦਰਮਿਆਨ ਗੱਲਬਾਤ ਕਹੀ ਗਈ ਹੈ ਕਿ ਇਸ ਵਿੱਚ ਚੇਂਜਸ ਕਰਨ ਦੀ ਜ਼ਰੂਰਤ ਜੋ ਹੈ ਉਹ ਆਣ ਪਈ ਹੈ। ਇਹਨਾਂ ਦਿਸ਼ਾ ਨਿਰਦੇਸ਼ਾਂ ਦੇ ਵਿੱਚ ਜਿਵੇਂ ਕਿ ਦੂਸਰੇ ਧਰਮਾਂ ਦੇ ਵਿਦਿਆਰਥੀਆਂ ਦੇ ਉੱਪਰ ਈਸਾਈ ਪਰੰਪਰਾਵਾਂ ਨੂੰ ਮਜਬੂਰ ਨਾ ਕਰੋ, ਖਾਸ ਤੌਰ ਦੇ ਉੱਪਰ ਵਾਰ-ਵਾਰ ਇਸੇ ਗੱਲ ਦੇ ਉੱਪਰ ਜ਼ੋਰ ਦੇ ਕੇ ਕਿਹਾ ਗਿਆ ਹੈ ਕਿ ਇਹ ਸਭ ਉਦੋਂ ਹੋ ਰਿਹਾ ਹੈ ਜਦੋਂ ਡੇਢ ਸੌ ਤੋਂ ਵੱਧ ਸਾਲਾਂ ਤੋਂ ਚਰਚ ਦੁਆਰਾ ਚਲਾਏ ਜਾਣ ਵਾਲੇ ਅਦਾਰਿਆਂ ਨੇ ਇਹ ਕਾਇਮ ਰੱਖਿਆ ਹੈ ਕਿ ਉਹ ਵਿਦਿਆਰਥੀਆਂ ਦੇ ਉੱਪਰ ਈਸਾਈ ਧਰਮ ਨੂੰ ਜ਼ਬਰਦਸਤੀ ਨਹੀਂ ਲਾਉਂਦੇ।
ਕਿਸੇ ਦਾ ਧਰਮ ਪਰਿਵਰਤਨ ਨਹੀਂ ਕਰਦੇ ਅਤੇ ਦੇਸ਼ ਦੀ ਰਾਜਨੀਤਿਕ ਪ੍ਰਭੂਸੱਤਾ ਅਤੇ ਸੱਭਿਆਚਾਰਕ ਵਿਭਿੰਨਤਾ ਦੇ ਵਾਸਤੇ ਜਿਉਂਦੇ ਰਹੇ ਨੇ। ਦਿੱਲੀ, ਕੋਲਕਾਤਾ, ਚੇਨਈ, ਮਦੁਰਾਈ ਅਤੇ ਮੁੰਬਈ ਦੇ ਕਈ ਕਾਲਜਾਂ ਨੇ ਵਿਗਿਆਨ, ਕਲਾ, ਨੌਕਰਸ਼ਾਹੀ, ਨਿਆਂਪਾਲਿਕਾ ਅਤੇ ਫੌਜ ਦੇ ਵਿੱਚ ਅਤੇ ਖਾਸ ਤੌਰ ਦੇ ਉੱਪਰ ਕਈ ਆਜ਼ਾਦੀ ਘੁਲਾਟੀਆਂ ਅਤੇ ਪਾਇਨੀਅਰਸ ਦਾ ਪਾਲਣ ਪੋਸ਼ਣ ਵੀ ਕੀਤਾ ਹੈ। ਪਰੰਤੂ ਹੁਣ ਅੱਜ ਅਚਾਨਕ ਇਸ ਪ੍ਰਕਾਰ ਦੇ ਨਾਲ ਕਿਉਂ ਫੀਲ ਹੋਣ ਲੱਗਿਆ ਹੈ ਕਿ ਸਾਨੂੰ ਇਸ ਸਭ ਨੂੰ ਬਦਲ ਦੇਣ ਦੀ ਜ਼ਰੂਰਤ ਹੈ ਅਤੇ ਇੱਕ ਮਹੱਤਵਪੂਰਨ ਹਿੱਸਾ ਭਾਰਤ ਦੇ ਸੰਵਿਧਾਨ ਦਾ ਅਤੇ ਇਸ ਦੀ ਪ੍ਰਸਤਾਵਨਾ ਦਾ ਜਿਹੜਾ ਸਮੂਹਿਕ ਹਿੱਸਾ ਹੈ, ਉਹ ਪੜ੍ਹਨਾ ਵੀ ਜ਼ਰੂਰੀ ਕਰਾਰ ਦੇ ਦਿੱਤਾ ਗਿਆ ਹੈ। ਤਾਂ ਬਾਕੀ ਇਸ ਪੂਰੇ ਦੇ ਪੂਰੇ ਮਾਮਲੇ ਦੇ ਬਾਰੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ? ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।